ਪੰਜਾਬ ਨੂੰ ਖਤਮ ਕਰ ਰਹੇ ਨੇ। ਕੌਣ ਪੰਜਾਬ ਨੂੰ ਖਤਮ ਕਰ ਰਹੇ ਨੇ?
ਆਪਾਂ ਦੇਖਦੇ ਹਾਂ ਜੀ ਸੋਸ਼ਲ ਮੀਡੀਆ ਤੇ, ਅੱਜ ਕੱਲ੍ਹ ਜ਼ਮਾਨਾ ਟੈਂਪੂਆਂ ਦਾ ਹੀ ਰਹਿ ਗਿਆ ਜੀ ਸੋਸ਼ਲ ਮੀਡੀਆ ਤੇ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਜੇ ਸਿੰਘ ਸਰਦਾਰ ਜੀ ਸਾਡੇ, ਅਸੀਂ ਗੱਤਕਾ ਖੇਡਦੇ ਹਾਂ, ਜੇ ਅਸੀਂ ਗੱਤਕੇ ਵਾਲੀ ਵੀਡੀਓ ਪਾ ਦਈਏ, ਕੋਈ ਅੱਛੀ ਧਾਰਮਿਕ ਕੋਈ ਵੀਡੀਓ ਪਾ ਦਈਏ ਤੇ ਸਾਡੀ ਵੀਡੀਓ ਨੂੰ ਕੋਈ ਲਾਈਕ ਨਹੀਂ ਆਂਦਾ। ਕਿ ਪੰਜਾਬ ਸਾਂਭਣਾ ਆਪਾਂ ਆਪ ਖੁਦ ਸਾਂਭਣਾ ਹੈ, ਕਿਸੇ ਹੋਰ ਨੇ ਨਹੀਂ ਪੰਜਾਬ ਨੂੰ ਸਾਂਭਣਾ। ਪੰਜਾਬ ਨੂੰ ਪੰਜਾਬ ਰਹਿਣ ਦਿਓ। ਜਿੱਦਾਂ ਦਾ ਪੰਜਾਬ ਆ, ਅਣਖੀ ਪੰਜਾਬ ਆ, ਗੈਰਤ ਵਾਲਾ ਪੰਜਾਬ ਹੈ, ਉਦਾਂ ਹੀ ਪੰਜਾਬ ਨੂੰ ਪੰਜਾਬ ਰਹਿਣ ਦਿਓ।
ਜਿਹੜੇ ਕੇਸ ਕਟਾ ਰਹੇ ਨੇ, ਦਾੜ੍ਹੀਆਂ ਕਟਾ ਰਹੇ ਨੇ।
ਕੇਸਾਧਾਰੀ 'ਚ ਜ਼ਿਆਦਾ ਸਿੱਖੀ ਹੋਊਗੀ, ਇਦਾਂ ਦੀ ਕੋਈ ਗੱਲ ਨਹੀਂ। ਜਦੋਂ ਕੌਮ ਦੇ ਭੀੜ ਪੈਂਦੀ ਹੈ, ਸਭ ਤੋਂ ਵੱਡੇ ਅੱਗੇ ਹੋ ਕੇ ਉਹੀ ਖੜਦੇ ਨੇ ਸਾਡੀ ਕੌਮ 'ਚ। ਇਦਾਂ ਦੀ ਕੋਈ ਗੱਲ ਨਹੀਂ। ਸਾਡੇ ਭਰਾ ਨੇ, ਅੱਜ ਜੇ ਉਹਨਾਂ ਨੇ ਵਾਲ ਕਟਾਏ ਨੇ, ਅੱਜ ਜੇ ਦਾੜ੍ਹੀਆਂ ਕਟਾਈਆਂ ਨੇ, ਤਾਂ ਉਹਨਾਂ ਨੂੰ ਨਾਲ ਲਾਉਣ ਦੀ ਲੋੜ ਹੈ, ਉਹਨਾਂ ਨੂੰ ਭਜਾਉਣ ਦੀ ਲੋੜ ਨਹੀਂ। ਉਹਨਾਂ ਨੂੰ ਕਹੋ ਕੋਈ ਗੱਲ ਨਹੀਂ, ਨਾਲ ਲਾਓ, ਆਪੇ ਮਹਾਰਾਜ ਨੇ ਮਨ ਬਣਾ ਦੇਣਾ ਉਹਨਾਂ ਦਾ, ਆਪੇ ਮਨ ਬਣ ਜਾਂਦਾ, ਬਣ ਜਾਣਾ, ਆਪੇ ਹੀ ਮਹਾਰਾਜ ਨੇ ਕੇਸ ਬਣਾ ਦੇਣੇ ਉਹਨਾਂ ਦੇ। ਬਾਣਾ ਭਾਵਾਂ ਪਾਇਆ ਹੋਇਆ ਜੀ, ਕਰ ਕੁਕਰਮ ਰਹੇ ਆ। ਅੱਜ ਕੱਲ੍ਹ ਬਾਣੇ ਦੇ ਵਿੱਚ ਵੀ ਪੁੱਠੇ ਕੰਮ ਕਰਨ ਵਾਸਤੇ ਬਹੁਤ ਲੋਕ ਨੇ ਜੀ। ਦੇਖੋ, ਇਦਾਂ ਦੀ ਗੱਲ ਕੋਈ ਨਹੀਂ ਵੀ ਸਿੱਖੀ ਕੋਈ ਇਹ ਨਹੀਂ ਹੈਗੀ ਜੀ ਵੀ ਕਿਸੇ ਨੇ ਬਾਲ ਕਟਾਇਆ। ਸਿੱਖ ਕੌਮ ਦੇ ਵਿੱਚ ਉਹ ਵੀ ਓਨਾ ਹੀ ਗਿਣਿਆ ਜਾਂਦਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਵੀ ਉਹ ਆਪਣੇ ਤੋਂ ਸਿੱਖ ਘੱਟ ਹੋਊਗਾ। ਸ਼ਾਇਦ ਉਹ ਸਾਡੇ ਤੋਂ ਜ਼ਿਆਦਾ ਮਰਿਆਦਾ ਰੱਖਦਾ ਹੋਵੇ, ਨਿਤਨੇਮ ਸਾਡੇ ਤੋਂ ਜ਼ਿਆਦਾ ਹੋਵੇ ਜੀ, ਉਹ ਜਪਜੀ ਸਾਹਿਬ ਪੜ੍ਹਦਾ ਹੋਵੇ, ਜਾਪ ਸਾਹਿਬ ਪੜ੍ਹਦਾ ਹੋਵੇ, ਚੌਪਈ ਸਾਹਿਬ ਪੜ੍ਹਦਾ ਹੋਵੇ, ਸਵੇਰੇ 3 ਵਜੇ ਉੱਠਦਾ ਹੋਵੇ ਜੀ। ਦੇਖੋ ਜੀ, ਇਹ ਤਾਂ ਜੀ ਖੰਡ ਘਿਓ ਮਿਸਰੀ ਹੈ ਜੀ ਇਹਨਾਂ ਦੀ, ਇਹ ਤਾਂ ਸਾਰੇ ਇੱਕੋ ਹੀ ਨੇ ਜੀ। ਦੇਖੋ, ਸਾਰੇ ਆਪਾਂ ਇਹੀ ਗੱਲ ਕਹਾਂਗੇ ਜੀ, ਦੇਖੋ।
ਅੱਛਾ, ਵੀ ਅੰਦਰੋਂ ਇੱਕੋ ਨੇ?
ਇਹ ਤਾਂ ਅੰਦਰੋਂ ਇੱਕੋ ਹੀ ਨੇ।
ਖੇਤਾਂ ਦੀ ਜਿਹੜੀ ਕਣਕ ਉਗਦੀ ਆ ਫਸਲਾਂ ਦੇ ਵੀ ਉੱਪਰ ਛੱਤਾਂ ਦੇ ਹੋ ਜਾਊਗੀ, ਕੋਠਿਆਂ ਤੇ ਹੋ ਜਾਊਗੀ?
ਬਿਲਕੁਲ ਵੀ ਨਹੀਂ ਹੋ ਸਕਦੀ ਜੀ, ਜਮਾ ਵੀ ਨਹੀਂ ਹੋ ਸਕਦੀ। ਐ ਕਿਵੇਂ ਹੋ ਜੂਗੀ ਜੀ ਕੋਠਿਆਂ ਤੇ ਜੀ? ਮਜ਼ਦੂਰ ਭਾਈਚਾਰੇ ਨੂੰ ਕਿਸਾਨ ਨਾਲ ਖੜਨਾ ਹੀ ਪਊਗਾ ਜੀ। ਦੇਖੋ ਜੀ, ਘਾਟਾ ਮਜ਼ਦੂਰ ਭਾਈਚਾਰੇ ਨੂੰ ਆ ਜੀ, ਕਿਸੇ ਨੂੰ ਨਹੀਂ। ਕਿਸਾਨ ਨੂੰ ਵੀ ਨਹੀਂ ਘਾਟਾ ਹੈਗਾ, ਕਿਸਾਨ ਨੇ ਆਪਣੀ ਉਗਾ ਕੇ ਆਪਣੀ ਖਾ ਲੈਣੀ ਹੈ, ਉਹ ਤਾਂ ਆਪਣੇ ਕਰਕੇ ਬੈਠੇ ਨੇ। ਦੇਖੋ, ਸਭ ਤੋਂ ਵੱਡੀ ਗੱਲ ਹੈ ਜੀ ਉਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਅਕਸਰ ਕਿਹਾ ਜਾਂਦਾ, ਕਹਿੰਦੇ ਪੰਜਾਬ ਦੇ ਵਿੱਚ ਕੁਝ ਵੀ ਨਹੀਂ ਹੈਗਾ, ਬੋਰੀਆ ਬਿਸਤਰਾ ਚੱਕੋ। ਸਾਫ਼ ਜਿਹੇ ਲਫ਼ਜ਼ਾਂ ਵਿੱਚ ਕਿਹਾ ਜਾਂਦਾ, ਕਹਿੰਦੇ ਬੋਰੀਆ ਬਿਸਤਰਾ ਚੱਕੋ, ਮੰਜੀ ਬਿਸਤਰਾ ਚੱਕੋ, ਬਾਹਰ ਚੱਲੀਏ। ਐਸਾ ਬਾਹਰ ਕੀ ਹੈ, ਐਸੀਆਂ ਕਿਹੜੀਆਂ ਮੋਟੀਆਂ ਕਮਾਈਆਂ ਹੁੰਦੀਆਂ ਨੇ ਬਾਹਰ? ਇੱਥੇ ਸਾਡੇ ਨਾਲ ਵੀਰ ਜੀ ਮੌਜੂਦ ਨੇ, ਇਹ ਸਿੱਖੀ ਦੀ ਦਾਤ ਵੀ ਵੰਡ ਰਹੇ ਨੇ ਲੋਕਾਂ ਨੂੰ, ਸਿੱਖੀ ਦੀ ਲਾਈਨ 'ਚ ਪਾ ਰਹੇ ਨੇ ਬੱਚਿਆਂ ਨੂੰ, ਛੋਟਿਆਂ ਨੂੰ, ਤੇ ਨਾਲ ਇੱਕ ਵਧੀਆ ਜਿਹਾ ਜਿਹੜਾ ਇੱਕ ਅਨੋਖਾ ਡਰਿੰਕ ਤਿਆਰ ਕਰ ਰਹੇ ਨੇ। ਅਸੀਂ ਦੇਖ ਹੀ ਰਹੇ ਹਾਂ ਕਿ ਇੱਥੇ ਜਿਹੜੀਆਂ ਪਹਿਲਾਂ ਬਹੁਤ ਜ਼ਿਆਦਾ ਗਾਹਕ ਖੜੇ ਸੀ, ਦੂਰ ਦੂਰ ਤੋਂ ਲੋਕ ਇਹਨਾਂ ਕੋਲ ਡਰਿੰਕ ਪੀਣ ਲਈ ਆਉਂਦੇ ਨੇ। ਇਹੋ ਜਿਹਾ ਇਹ ਕੀ ਡਰਿੰਕ ਵਿੱਚ ਪਾਉਂਦੇ ਨੇ ਜਿਹੜੇ ਲੋਕਾਂ ਦੀ ਇਹਨਾਂ ਕੋਲ ਲਾਈਨਾਂ ਲੱਗੀਆਂ ਰਹਿੰਦੀਆਂ ਨੇ? ਇਹੋ ਜਿਹਾ ਡਰਿੰਕ ਵਿੱਚ ਕਿਹੜੀ ਖਾਸੀਅਤ ਆ, ਤੁਹਾਨੂੰ ਮਿਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਦਾਸ ਅਮਨਦੀਪ ਸਿੰਘ ਜੀ। ਤੇ ਗੱਲ ਤੁਸੀਂ ਡਰਿੰਕ ਦੀ ਕਰ ਰਹੇ ਸੀਗੇ, ਗੱਲ ਡਰਿੰਕ ਦੀ ਹੈ। ਡਰਿੰਕ ਅਸੀਂ ਜੈਨੂਅਨ ਬਣਾਉਣੇ ਆ ਜੀ, ਪਿਓਰ ਕੁਆਲਿਟੀ ਦਾ ਡਰਿੰਕ ਬਣਾਉਣੇ ਆ। ਜਿਵੇਂ ਅੱਜ ਕੱਲ੍ਹ ਕੈਮੀਕਲ ਚੱਲਦਾ ਜੀ ਸਾਰੇ ਪਾਸੇ, ਕੋਕ ਹੋ ਗਿਆ, ਲਿਮਕਾ ਹੋ ਗਿਆ, ਸਾਰਾ ਕੁਝ ਹੋ ਗਿਆ। ਅਸੀਂ ਪੁਰਾਣਾ ਜਿਵੇਂ ਵਿਰਸਾ ਕਹਿੰਦੇ ਹਾਂ, ਪੰਜਾਬ ਦਾ ਵਿਰਸਾ ਆਪਾਂ ਨੂੰ ਆਪ ਸਾਂਭਣ ਦੀ ਲੋੜ ਹੈ। ਹੁਣ ਉਹ ਸਾਂਭਾਂਗੇ ਕਿਵੇਂ ਜਦੋਂ ਆਪਾਂ ਇਹ ਫੀਲਡ 'ਚ ਉਤਰਾਂਗੇ, ਆਪਣੇ ਨੌਜਵਾਨ ਫੀਲਡ 'ਚ ਉਤਰਨਗੇ ਕਿਵੇਂ?
ਆਪਾਂ ਜੇ ਆਪ ਖੁਦ ਕੰਮਕਾਰ ਕਰਾਂਗੇ, ਜਿੰਨੇ ਨੌਜਵਾਨ ਵੀਰ ਆ, ਆਪਾਂ ਆਪਣਾ ਰੁਜ਼ਗਾਰ ਚਲਾਵਾਂਗੇ। ਜਿਵੇਂ ਹੁਣ ਅਸੀਂ ਠੰਡਿਆਈ ਦਾ ਕੰਮ ਕੀਤਾ ਹੈ, ਠੰਡਿਆਈ ਦੇ ਵਿੱਚ ਸਾਰਾ ਕੁਝ ਆਰਗੈਨਿਕ ਪੈਂਦਾ ਹੈਗਾ ਜੀ। ਬਦਾਮ, ਕਾਲੀ ਮਿਰਚ, ਇਲਾਇਚੀ, ਸੌਂਫ, ਮਗਜ, ਖਸਖਸ, ਅੰਜੀਰ, ਸਾਰੀ ਤਾਕਤਵਰ ਚੀਜ਼ ਪੈਂਦੀ ਹੈ ਜੀ, ਦੁੱਧ ਪੈਂਦਾ ਜੀ ਤੇ ਪ੍ਰੋਟੀਨ ਦੀ ਭਰਮਾਰ ਹੈ ਜੀ। ਅਸੀਂ ਡਰਿੰਕ ਦੇ ਵਿੱਚ ਜੋ ਕੁਝ ਵੇਚਦੇ ਹਾਂ ਜੀ ਅਸੀਂ, ਇਸ ਕਰਕੇ ਸਾਡੇ ਕੋਲ ਦੂਰ ਦੂਰ ਤੋਂ ਆਉਂਦੇ ਆ ਜੀ ਤੇ ਬਾਕੀ ਗੁਰੂ ਸਾਹਿਬ ਦੀ ਮਿਹਰ ਹੈ ਜੀ।
ਤੇ ਵੀਰ ਜੀ, ਜਿੱਦਾਂ ਅਸੀਂ ਦੇਖ ਰਹੇ ਹਾਂ ਡੱਬੇ ਪਏ ਨੇ, ਕਾਜੂ ਬਦਾਮ ਪਏ ਨੇ, ਤੁਸੀਂ ਭਰ ਭਰ ਕੇ ਹਨਾ ਵਧੀਆ ਨਾ ਰਗੜਾ ਮਤਲਬ ਕੁੱਟ-ਕੁੱਟ ਕੇ ਪਾ ਰਹੇ ਹੋ, ਪਾ ਵੀ ਰਹੇ ਹੋ ਮਤਲਬ ਕਿ ਦਿਖਾਵੇ ਲਈ ਰੱਖੇ ਨੇ ਇਹ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਦੇਖੋ, ਤੁਹਾਡੇ ਸਾਹਮਣੇ ਅਸੀਂ ਹੁਣ ਰਗੜਾ ਲਾਇਆ ਸੀਗਾ ਤੇ ਮੈਂ ਕਿਹਾ ਮਹਾਰਾਜ ਦੀ ਮਿਹਰ ਹੀ ਹੈ, ਮੌਜ ਹੀ ਹੈ, ਕਿਉਂਕਿ ਪੰਜਾਬੀ ਬੰਦਾ ਪੰਜਾਬੀ ਨੂੰ ਧੋਖਾ ਨਹੀਂ ਦੇ ਸਕਦਾ ਹੈਗਾ ਜੀ। ਦੇਖੋ, ਆਪਾਂ ਬਿਹਾਰੀ ਯੂਪੀ ਦੇ ਤਾਂ ਹੈ ਨਹੀਂ ਵੀ ਆਪਾਂ ਇੱਥੇ ਧੋਖਾ ਕਰਕੇ ਚਲੇ ਜਾਵਾਂਗੇ। ਇੱਥੇ ਹੀ ਸਭ ਕੁਝ ਬਣਦਾ ਹੈਗਾ, ਆਰਗੈਨਿਕ ਬਣਦਾ, ਹੱਥਾਂ ਨਾਲ ਬਣਾਈਦਾ ਜੀ, ਸਭ ਕੁਝ ਇੱਥੇ ਹੀ ਤਿਆਰ ਕਰੀਦਾ, ਭਰ ਭਰ ਸਮਾਨ ਪਾਈਦਾ ਜੀ। ਦੇਖੋ, ਬਿਨਾਂ ਸਮਾਨ ਤੋਂ ਤਾਂ ਸਾਡੇ ਕੋਲ ਇੱਕ ਦਿਨ ਆਣਾ, ਅਗਲੇ ਦਿਨ ਦੂਜੇ ਦਿਨ ਸਾਡੇ ਕੋਲ ਆਣਾ ਨਹੀਂ ਹੈਗਾ ਜੀ। ਸਭ ਤੋਂ ਵੱਡੀ ਗੱਲ ਇਹ ਹੈ ਜੀ।
ਹਾਂਜੀ ਵੀਰ ਜੀ, ਜਿੱਦਾਂ ਤੁਸੀਂ ਬਿਹਾਰ ਯੂਪੀ ਪ੍ਰਵਾਸੀਆਂ ਦਾ ਨਾਂ ਲਿਆ, ਤਾਂ ਇੱਥੋਂ ਇੱਕ ਵੱਡਾ ਸਵਾਲ ਇਹ ਖੜਾ ਹੁੰਦਾ ਵੀ ਜਿਹੜੇ ਲੋਕ ਨੇ ਆਪਣੇ ਚਾਹੇ ਪੰਜਾਬੀ ਭਾਈਚਾਰਾ, ਉਹ ਕਹਿੰਦੇ ਵੀ ਪੰਜਾਬ ਵਿੱਚ ਕੁਝ ਹੈ ਨਹੀਂ, ਚਲੋ ਬਾਹਰ, ਬਾਹਰ ਜਾਂਦੇ ਉੱਥੇ ਪੈਸੇ ਕਮਾਵਾਂਗੇ। ਪਰ ਜਦੋਂ ਪ੍ਰਵਾਸੀ ਆ ਇੱਥੇ ਆ ਕੇ ਕੰਮਕਾਰ ਚਲਾ ਸਕਦੇ ਨੇ, ਮੋਟੀ ਕਮਾਈ ਕਰ ਸਕਦੇ ਨੇ, ਫਿਰ ਸਾਡਾ ਭਾਈਚਾਰਾ ਬਾਹਰ ਨੂੰ ਕਿਉਂ ਭੱਜ ਰਿਹਾ?
ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਦੇਖੋ ਵੀ ਬਾਹਰ ਸਭ ਕੁਝ ਹੈ ਤੇ ਮੈਂ ਅੱਜ ਦੇ ਡੇਟ ਦੀ ਗੱਲ ਕਰਦਾ, ਮੈਨੂੰ 2 ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ, ਤੀਜਾ ਮੇਰਾ ਸਾਲ ਹੈ ਜੀ ਇੱਥੇ। ਤੇ ਜੇ ਮੈਂ ਕਹੂੰਗਾ, ਜੇ ਆਪਾਂ ਆਪਣੀ ਸ਼ਰਮ ਲਾਹ ਕੇ ਆਪਣੇ, ਮੈਂ ਪੰਜਾਬੀ ਭਰਾਵਾਂ ਨੂੰ ਇੱਕ ਬੇਨਤੀ ਕਰਦਾ ਸਪੈਸ਼ਲ ਤੌਰ ਤੋਂ, ਆਪਣੀ ਸ਼ਰਮ ਨੂੰ ਲਾਹ ਕੇ ਤੁਸੀਂ ਫੀਲਡ ਦੇ ਵਿੱਚ ਉਤਰੋਗੇ, ਆਪਣਾ ਕੰਮਕਾਰ, ਆਪਣਾ ਬਿਜ਼ਨਸ ਛੋਟਾ ਵੀ ਕਰੋਗੇ ਨਾ, ਗੁਰੂ ਮਹਾਰਾਜ ਦੀ ਮਿਹਰ ਹੈ, ਤੁਸੀਂ ਬਾਹਰ ਭੁੱਲ ਜਾਣਾ ਵੀਰੋ। ਤੁਸੀਂ ਆਓ ਤਾਂ ਸਹੀ, ਪੰਜਾਬ ਤਾਂ ਕਹਿੰਦਾ ਤੁਸੀਂ ਤੁਰੋ ਤਾਂ ਸਹੀ, ਅਸੀਂ ਤਾਂ ਜੱਫੀ ਪਾਉਣ ਨੂੰ ਤਿਆਰ ਹਾਂ। ਬਾਹਰ ਵਾਲਿਆਂ ਨੂੰ ਜੱਫੀ ਪਾਈ ਹੋਈ ਆ ਪੰਜਾਬ ਵਾਲਿਆਂ ਨੇ, ਪੰਜਾਬ ਨੇ ਤਾਂ। ਆਪਾਂ ਇੱਥੇ ਰਹਿ ਕੇ ਆਪਾਂ ਬਾਹਰ ਨੂੰ ਤੁਰੀ ਜਾਂਦੇ ਹਾਂ, ਆਪਣਾ ਪੰਜਾਬ ਤਾਂ ਪਹਿਲਾਂ ਹੀ ਜ਼ੀਰੋ ਹੋਈ ਫਿਰਦਾ ਜੀ। ਆਪਾਂ ਨੂੰ ਆਪ ਖੁਦ ਕੰਮ ਕਰਨਾ ਪੈਣਾ ਜੀ, ਉੱਤਰ ਕੇ ਕੰਮ ਕਰਨਾ ਪੈਣਾ। ਸ਼ਰਮਾਂ ਸ਼ੁਰਮਾਂ ਲਾਣੀਆਂ ਚਾਹੀਦੀਆਂ ਨੇ ਪੂਰੀਆਂ ਜੀ। ਗੰਨੇ ਦੀ ਰੇਹੜੀ ਹੋ ਗਈ, ਆਪਣਾ ਕੁਲਚੇ ਦਾ ਕੰਮ ਹੋ ਗਿਆ, ਬਰਗਰ ਦਾ ਕੰਮ ਹੋ ਗਿਆ, ਸਕੰਜਮੀ ਦਾ ਕੰਮ ਹੋ ਗਿਆ, ਆਪਣੇ ਵੀਰ ਭਾਈ ਕਿਉਂ ਨਾ ਕਰਨ ਜੀ ਕੰਮ ਸਾਰੇ? ਆਪਣੇ ਬ੍ਰਦਰ ਭਾਈ ਹੋਣੇ ਚਾਹੀਦੇ ਨੇ ਸਾਰੇ ਕੰਮ ਕਰਨ ਵਾਲੇ। ਕੰਮ ਵਾਧੂ ਹੈ ਜੀ ਪੰਜਾਬ 'ਚ, ਕੰਮ ਮੁੱਕਣ ਵਾਲਾ ਕੋਈ ਨਹੀਂ ਹੈਗਾ। ਪੰਜਾਬ ਨੂੰ ਖਤਮ ਕਰਨ ਦੀਆਂ ਗੱਲਾਂ ਕਰਦੇ ਨੇ, ਮੈਨੂੰ ਨਹੀਂ ਲੱਗਦਾ ਵੀ ਪੰਜਾਬ ਖਤਮ ਹੋਊਗਾ। ਇਹ ਸਿਰਫ ਗੱਲਾਂ ਕਰਨ ਦੀਆਂ ਨੇ। ਕਹਿੰਦੇ ਨੇ ਪੰਜਾਬ ਦੇ ਵਿੱਚ ਮੁੱਕ ਗਿਆ, ਨਸ਼ਾ ਵੱਧ ਗਿਆ, ਫਲਾਣਾ ਵੱਧ ਗਿਆ। ਮੈਨੂੰ ਨਹੀਂ ਲੱਗਦਾ ਇਦਾਂ ਦੀ ਕੋਈ ਗੱਲ ਹੈ। ਇਹ ਸਿਰਫ ਕੋਈ ਬਸ ਇਦਾਂ ਦੋ ਚਾਰ ਜਣੇ ਦੇਖ ਕੇ ਉਹਨਾਂ ਨੂੰ ਜੱਜ ਕਰ ਲੈਂਦੇ ਨੇ। ਆਹ ਗੁਰੂ ਦੇ ਸਿੰਘ ਹੁਣ ਸੱਜ ਰਹੇ ਨੇ ਦੁਬਾਰਾ, ਤਿਆਰ ਬਰ ਤਿਆਰ ਫੌਜ ਹੋ ਰਹੀ ਆ ਦੁਬਾਰਾ। ਆ ਪਿੰਡਾਂ ਪਿੰਡਾਂ 'ਚ ਤੁਸੀਂ ਜਾ ਕੇ ਝਾਕੀ ਮਾਰਦੇ ਹੋ, ਤੁਸੀਂ ਜਾਂਦੇ ਹੋ ਤੇ ਤੁਸੀਂ ਆਪ ਦੇਖਦੇ ਹੋ ਵੀ ਹੁਣ ਹੁਲਾਰਾ ਪੂਰਾ ਹੈ ਜੀ, ਸਿੱਖ ਕੌਮ, ਸਿੱਖੀ ਦਾ ਹੁਲਾਰਾ ਪੂਰਾ ਜੀ। ਇਦਾਂ ਦੀ ਗੱਲ ਕੋਈ ਨਹੀਂ ਜੀ ਵੀ ਕੱਲਾ ਨਸ਼ਾ ਵੱਧ ਰਿਹਾ ਜੀ, ਇਦਾਂ ਦੀ ਗੱਲ ਕੋਈ ਨਹੀਂ।
ਵੀਰ ਜੀ, ਮੇਰਾ ਇੱਕ ਸਵਾਲ ਇਹ ਰਹੂ, ਤੁਸੀਂ ਕਿਹਾ ਨਾ ਵੀ ਪੰਜਾਬ ਨੂੰ ਖਤਮ ਕਰ ਰਹੇ ਨੇ, ਕੌਣ ਪੰਜਾਬ ਨੂੰ ਖਤਮ ਕਰ ਰਹੇ ਨੇ?
ਮੈਂ ਤੁਹਾਨੂੰ ਦੱਸਦਾ ਜੀ, ਅੱਜ ਕੱਲ੍ਹ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਸਕਦੇ ਹੋ ਜੀ, ਅੱਜ ਇੰਨੇ ਟੈਂਪੂ ਆਪਾਂ ਦੇਖਦੇ ਹਾਂ ਜੀ ਸੋਸ਼ਲ ਮੀਡੀਆ ਤੇ। ਅੱਜ ਕੱਲ੍ਹ ਜ਼ਮਾਨਾ ਟੈਂਪੂਆਂ ਦਾ ਹੀ ਰਹਿ ਗਿਆ ਜੀ ਸੋਸ਼ਲ ਮੀਡੀਆ ਤੇ।
ਜਿੰਨੇ ਵੀ ਤੁਸੀਂ ਦੇਖ ਸਕਦੇ ਹੋ ਸਾਰੇ ਕੋਈ ਲਿਪਸਟਿਕ ਲਾ ਕੇ, ਆਪਣੇ ਹੀਲਾਂ ਪਾ ਕੇ, ਕੋਈ ਜਨਾਨੀ ਵਾਲੇ ਕੱਪੜੇ ਪਾ ਕੇ ਆ, ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ, ਉਹਨਾਂ ਨੇ ਐਨੇ ਐਨੇ ਵਿਊ ਦਿੰਦੇ ਨੇ ਉਹਨਾਂ ਨੂੰ, ਐਨੇ ਐਨੇ ਲਾਈਕ ਕਰਦੇ ਨੇ, ਆਪਣੇ ਪੰਜਾਬੀ ਲੋਕ ਹੀ ਲਾਈਕ ਕਰਦੇ ਨੇ ਉਹਨਾਂ ਨੂੰ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਜੇ ਸਿੰਘ ਸਰਦਾਰ ਦੀ ਸਾਡੇ ਅਸੀਂ ਗੱਤਕਾ ਖੇਡਦੇ ਹਾਂ, ਜੇ ਅਸੀਂ ਗੱਤਕੇ ਵਾਲੀ ਵੀਡੀਓ ਪਾ ਦਈਏ, ਕੋਈ ਅੱਛੀ ਧਾਰਮਿਕ ਕੋਈ ਵੀਡੀਓ ਪਾ ਦਈਏ ਤੇ ਸਾਡੀ ਵੀਡੀਓ ਨੂੰ ਕੋਈ ਲਾਈਕ ਨਹੀਂ ਆਂਦਾ। ਇਹ ਸਾਡੀ ਨਮੋਸ਼ੀ ਵਾਲੀ ਗੱਲ ਹੈ, ਇਹ ਕੋਈ ਇਦਾਂ ਬਾਹਰ ਦੀ ਗੱਲ ਨਹੀਂ। ਅਸੀਂ ਵੀ ਇਹੀ ਅਪੀਲ ਕਰਦੇ ਹਾਂ ਸਾਰੇ ਵੀਰਾਂ ਨੂੰ ਕਿ ਪੰਜਾਬ ਸਾਂਭਣਾ ਆਪਾਂ ਆਪ ਖੁਦ ਸਾਂਭਣਾ ਹੈ, ਕਿਸੇ ਹੋਰ ਨੇ ਨਹੀਂ ਪੰਜਾਬ ਨੂੰ ਸਾਂਭਣਾ। ਤੇ ਤਿਆਰ ਬਰ ਤਿਆਰ ਰਹੋ। ਨੌਜਵਾਨੀ ਨੂੰ ਵੀ ਕਹੂੰਗਾ ਵੀ ਤੁਸੀਂ ਆਪ ਉਤਰੋ, ਆਪ ਕੰਮ ਕਾਰ ਕਰੋ ਤੇ ਆਪ ਅੱਗੇ ਹੋ ਕੇ ਸਾਰਾ ਕੰਮ ਕਾਰ ਕਰਕੇ ਆਪ ਮੂਹਰੇ ਹੋਵੋ ਜੀ। ਸਾਰੇ ਪੰਜਾਬ ਵੀਰਾਂ ਨੂੰ ਬੇਨਤੀ ਕਰਦਾ ਜੀ।
ਵੀਰ ਜੀ, ਜਿਵੇਂ ਤੁਸੀਂ ਆਪਣੇ ਭਾਈਚਾਰੇ ਦੀ ਗੱਲ ਕੀਤੀ ਹੈ ਕਿ ਇਹ ਜਿਵੇਂ ਤੁਸੀਂ ਕਿਹਾ ਸ਼ਬਦ, ਮਤਲਬ ਟੈਂਪੂਆਂ ਦੀ ਗੱਲ ਕੀਤੀ ਆ ਨਾ, ਵੀ ਮਤਲਬ ਇਹਨਾਂ ਨੂੰ ਆਪਣੇ ਭਾਈਚਾਰੇ ਦੇ ਲੋਕ ਹੀ ਪ੍ਰਮੋਟ ਕਰ ਰਹੇ ਨੇ।
ਆਪਣੇ ਹੀ ਕਰਦੇ ਨੇ। ਦੇਖੋ, ਪ੍ਰਮੋਟ ਕਰਨ ਵਾਲੇ ਵੀ ਆਪਣੇ ਨੇ। ਦੇਖੋ, ਇਹਨਾਂ ਨੂੰ ਹੋਰ ਕੋਈ ਨਹੀਂ ਹੈਗਾ ਜੀ। ਦੇਖੋ, ਆਪਣੇ ਪੰਜਾਬ ਦੇ ਵਿੱਚ ਹੀ ਪ੍ਰਮੋਟ ਹੋ ਰਹੇ ਨੇ ਜੀ ਇਹ। ਕੋਈ ਬਾਹਰ ਤੁਸੀਂ ਦੇਖ ਲਓ ਜਾ ਕੇ ਵੀ ਬਾਹਰ ਪ੍ਰਮੋਟ ਹੁੰਦਾ ਜੀ ਕੋਈ। ਇਹ ਪੰਜਾਬੀ ਬੰਦੇ ਨੇ, ਪੰਜਾਬ ਨਹੀਂ ਪ੍ਰਮੋਟ ਕਰ ਰਹੇ ਜੀ ਇਹਨਾਂ ਨੂੰ। ਸਿਰਫ ਆਪਾਂ ਇਹੀ ਗੱਲ ਕਰਦੇ ਵੀ ਇਹਨਾਂ ਨੂੰ ਪ੍ਰਮੋਟ ਨਾ ਕਰੋ, ਡੀਮੋਟੀਵੇਟ ਕਰੋ ਇਹਨਾਂ ਨੂੰ, ਇਹਨਾਂ ਨੂੰ ਗਾਲਾਂ ਕੱਢੋ ਜਿੰਨੀਆਂ ਕੱਢ ਸਕਦੇ ਹੋ। ਇਹਨਾਂ ਨੂੰ ਕਹੋ ਵੀ ਇਹ ਪੁੱਠੇ ਕੰਮ ਛੱਡੋ ਤੁਸੀਂ, ਵੀ ਇਹ ਕੰਮ ਨਹੀਂ ਚਾਹੀਦੇ ਆਪਾਂ ਨੂੰ ਪੰਜਾਬ ਦੇ ਵਿੱਚ। ਪੰਜਾਬ ਨੂੰ ਪੰਜਾਬ ਰਹਿਣ ਦਿਓ। ਜਿੱਦਾਂ ਦਾ ਪੰਜਾਬ ਆ, ਅਣਖੀ ਪੰਜਾਬ ਆ, ਗੈਰਤ ਵਾਲਾ ਪੰਜਾਬ ਹੈ, ਉਦਾਂ ਹੀ ਪੰਜਾਬ ਨੂੰ ਪੰਜਾਬ ਰਹਿਣ ਦਿਓ। ਹਾਂਜੀ।
ਵੀਰ ਜੀ, ਜਿੱਦਾਂ ਤੁਸੀਂ ਇਹ ਇਹਨਾਂ ਦੀ ਗੱਲ ਕੀਤੀ ਆ, ਪਰ ਹੁਣ ਦੇ ਟਾਈਮ ਵਿੱਚ ਦੇਖੀਏ ਸਾਡੇ ਲੋਕਾਂ ਦੁਆਰਾ ਇਹਨਾਂ ਨੂੰ ਵੱਡੇ ਵੱਡੇ ਮੰਚਾਂ ਤੇ ਸੱਦੇ ਦਿੱਤੇ ਜਾਂਦੇ ਨੇ, ਪ੍ਰੋਗਰਾਮਾਂ ਵਿੱਚ ਇਨਵਾਈਟ ਕੀਤਾ ਜਾਂਦਾ। ਕੀ ਦੇਣ ਹੈ ਇਹਨਾਂ ਨੂੰ ਸਮਾਜ ਦੀ?
ਮੈਂ ਕਹਿ ਰਿਹਾ ਕੋਈ ਦੇਣ ਨਹੀਂ ਇਹਨਾਂ ਨੂੰ। ਹੁਣ ਤੁਸੀਂ ਦੇਖ ਸਕਦੇ ਹੋ ਸਾਡੀ ਕੌਮ ਨੂੰ ਐਨੇ ਜਣੇ ਦੇਣ ਆ, ਸਾਡੇ ਕੌਮ ਨੂੰ ਐਨੇ ਐਨੇ ਲੋਕਾਂ ਨੇ ਐਨੇ ਅੰਮ੍ਰਿਤ ਛਕਾਏ ਨੇ ਤੇ ਉਹਨਾਂ ਨੂੰ ਆਪਾਂ ਸੱਦਦੇ ਨਹੀਂ ਹੈਗੇ, ਇਹਨਾਂ ਨੂੰ ਆਪਾਂ ਸੱਦ ਲੈਂਦੇ ਆ ਮੰਚਾਂ ਦੇ ਉੱਤੇ ਵੀ ਤੁਸੀਂ ਆ ਜਾਓ। ਸਪੈਸ਼ਲ ਇਹਨਾਂ ਨੂੰ ਇਨਵੀਟੇਸ਼ਨ ਦਿਆ ਜਾਂਦਾ ਹੈ ਜੀ। ਇਹ ਇਹਨਾਂ ਨੂੰ ਕੋਈ 1% ਦੀ ਦੇਣ ਨਹੀਂ, ਇਹ ਸਾਰੇ ਇਹਦਾ ਬਰਬਾਦ ਕਰ ਰਹੇ ਨੇ। ਕਹਿਣ ਦਾ ਭਾਵ ਇਹੀ ਇੱਕ ਹਿੱਸਾ ਹੈ ਜੋ ਪੰਜਾਬ ਨੂੰ ਬਰਬਾਦ ਕਰਨ ਵਾਲਾ, ਉਹਦਾ ਕੋਈ ਹਿੱਸਾ ਨਹੀਂ। 90% ਪੰਜਾਬ ਪੰਜਾਬ ਹੀ ਹੈ, ਇਹੀ 10% ਕੋਈ ਹਿੱਸਾ ਆਉਣਾ ਹੈ ਜਿਹੜਾ ਪੰਜਾਬ ਨੂੰ ਬਰਬਾਦ ਕਰ ਰਿਹਾ। ਉਹਦਾ ਪੰਜਾਬ ਪੰਜਾਬ ਹੀ ਆ, ਖੁਸ਼ਹਾਲ ਹੈ ਪੰਜਾਬ। ਥੋੜਾ ਜਿਹਾ ਕੰਮ ਕਰਨ ਦੀ ਲੋੜ ਹੈ ਪੰਜਾਬ ਤੇ, ਉਹਦਾ ਚੜ੍ਹਦੀ ਕਲਾ 'ਚ ਪੰਜਾਬ ਹੈ, ਉਹਦਾ ਕੋਈ ਗੱਲ ਨਹੀਂ ਹੈਗੀ ਜੀ ਪੰਜਾਬ ਨੂੰ।
ਵੀਰ ਜੀ, ਇੱਕ ਤੁਸੀਂ ਉਹਨਾਂ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਅਪੀਲ ਕਰੋਗੇ ਜਿਹੜੇ ਕੇਸ ਕਟਾ ਰਹੇ ਨੇ, ਦਾੜੀਆਂ ਕਟਾ ਰਹੇ ਨੇ?
ਦੇਖੋ, ਇਦਾਂ ਦੀ ਕੋਈ ਗੱਲ ਨਹੀਂ। ਜੇ ਕਹੀਏ ਜੀ ਆਪਾਂ ਵੀ ਕੇਸਾਂ ਧਾਰੀ 'ਚ ਜ਼ਿਆਦਾ ਸਿੱਖੀ ਹੋਊਗੀ, ਇਦਾਂ ਦੀ ਕੋਈ ਗੱਲ ਨਹੀਂ। ਉਹ ਵੀ ਸਾਡੇ ਭਰਾ ਨੇ, ਜੇ ਅਸੀਂ ਉਹਨਾਂ ਨੂੰ ਗਲ ਲਾਵਾਂਗੇ, ਨਾਲ ਲਾਵਾਂਗੇ, ਉਹਨਾਂ ਦਾ ਮਨ ਆਪੇ ਮਹਾਰਾਜ ਨੇ ਬਣਾ ਦੇਣਾ। ਇਹਦਾ ਕੋਈ ਗੱਲ ਨਹੀਂ ਹੈਗੀ ਜੀ, ਇਦਾਂ ਦੀ ਕੋਈ ਗੱਲ ਨਹੀਂ। ਉਹ ਵੀ ਸਾਡੇ ਭਰਾ ਨੇ। ਜਦੋਂ ਕੌਮ ਤੇ ਭੀੜ ਪੈਂਦੀ ਹੈ, ਸਭ ਤੋਂ ਵੱਡੇ ਅੱਗੇ ਹੋ ਕੇ ਉਹੀ ਖੜਦੇ ਨੇ ਸਾਡੀ ਕੌਮ 'ਚ। ਇਦਾਂ ਦੀ ਕੋਈ ਗੱਲ ਨਹੀਂ, ਸਾਡੇ ਭਰਾ ਨੇ। ਅੱਜ ਜੇ ਉਹਨਾਂ ਨੇ ਵਾਲ ਕਟਾਏ ਨੇ, ਅੱਜ ਜੇ ਦਾੜੀਆਂ ਕਟਾਈਆਂ ਨੇ, ਤਾਂ ਉਹਨਾਂ ਨੂੰ ਨਾਲ ਲਾਉਣ ਦੀ ਲੋੜ ਹੈ, ਉਹਨਾਂ ਨੂੰ ਭਜਾਉਣ ਦੀ ਲੋੜ ਨਹੀਂ। ਉਹਨਾਂ ਨੂੰ ਕਹੋ ਕੋਈ ਗੱਲ ਨਹੀਂ, ਨਾਲ ਲਾਓ, ਆਪੇ ਮਹਾਰਾਜ ਨੇ ਮਨ ਬਣਾ ਦੇਣਾ ਉਹਨਾਂ ਦਾ, ਆਪੇ ਮਨ ਬਣ ਜਾਂਦਾ, ਬਣ ਜਾਣਾ, ਆਪੇ ਹੀ ਮਹਾਰਾਜ ਨੇ ਕੇਸ ਬਣਾ ਦੇਣੇ ਉਹਨਾਂ ਦੇ। ਕੋਈ ਗੱਲ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਜੀ।
ਵੀਰ ਜੀ, ਇੱਕ ਮੇਰਾ ਸਵਾਲ ਰਹੂਗਾ ਵੀ ਜਿਨ੍ਹਾਂ ਦੇ ਚਲੋ ਸੋਹਣਾ ਬਾਣਾ ਹਨਾ, ਅਕਾਲ ਪੁਰਖ ਦਾ ਸਜਾਇਆ ਹੋਇਆ ਗੁਰੂ ਦਾ ਹਨਾ, ਫਿਰ ਉਹ ਲੋਕ ਉਹਨਾਂ ਨੂੰ ਫੜ ਕੇ ਕਿਉਂ ਨਹੀਂ ਲਿਆ ਰਹੇ, ਉਹਨਾਂ ਨੂੰ ਸਿੱਧੇ ਰਸਤੇ ਕਿਉਂ ਨਹੀਂ ਪਾ ਰਹੇ? ਗੁਰੂ ਦੇ ਸਿੰਘਾਂ ਦਾ ਇਹ ਫਰਜ਼ ਬਣਦਾ ਨਾ।
ਬਿਲਕੁਲ ਇਹ ਫਰਜ਼ ਬਣਦਾ। ਦੇਖੋ ਜੀ, ਜੇ ਤਾਂ ਆਪਾਂ ਨੂੰ ਤੋੜਨ ਦੀ ਗੱਲ ਨਾ ਕਰੀਏ, ਆਪਾਂ ਉਹਨਾਂ ਨੂੰ ਜੋੜਨ ਦੀ ਗੱਲ ਕਰੀਏ। ਦੇਖੋ, ਅੱਜ ਕੱਲ੍ਹ ਤੋੜਨ ਦੀਆਂ ਗੱਲਾਂ ਜ਼ਿਆਦਾ ਹੁੰਦੀਆਂ ਨੇ ਤੇ ਜੋੜਨ ਦੀ ਗੱਲ ਘੱਟ ਹੁੰਦੀ ਹੈ। ਆਪਾਂ ਜੋੜਾਂਗੇ ਕਿਵੇਂ ਜੇ ਆਪਾਂ ਉਹਨਾਂ ਨੂੰ ਗਾਲਾਂ ਹੀ ਕੱਢੀ ਜਾਵਾਂਗੇ, ਜੇ ਆਪਾਂ ਨੂੰ ਉਹਨਾਂ ਨੂੰ ਛਿੱਤਰ ਹੀ ਮਾਰੀ ਜਾਵਾਂਗੇ, ਤੂੰ ਬਾਲ ਕਟਾਇਆ, ਤੂੰ ਦਾੜ੍ਹੀ ਕਟਾਈ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਜੇ ਉਹਨਾਂ ਨੂੰ ਨਾਲ ਲਾਵਾਂਗੇ ਆਪਣੇ, ਆਪੇ ਨਾਲ ਲੱਗ ਜਾਣਾ ਉਹਨਾਂ ਨੇ, ਸਮਾਂ ਦੇ ਨਾਲ ਉਹਨਾਂ ਨੇ ਵੀ ਦਾੜ੍ਹੀ ਕੇਸ ਰੱਖ ਲੈਣੇ ਨੇ, ਉਹਨਾਂ ਨੇ ਵੀ ਸਿੰਘ ਸੱਜ ਜਾਣਾ। ਇਹ ਆਪਣਾ ਧਰਮ ਹੈ ਜੀ, ਦੇਖੋ ਸਭ ਤੋਂ ਵੱਡੀ ਗੱਲ ਹੈ ਜੀ।
ਹਾਂਜੀ। ਵੀਰ ਜੀ, ਜਿੱਦਾਂ ਹੁਣ ਡਿਜੀਟਲ ਮੀਡੀਆ ਦਾ ਦੌਰ ਚੱਲ ਰਿਹਾ ਤਾਂ ਦੇਖਿਆ ਜਾ ਰਿਹਾ ਵਿੱਚ ਨਾ ਕਈ ਚਰਚਾ ਚੱਲ ਰਹੀਆਂ ਨੇ ਵੀ ਗੁਰੂ ਦਾ ਬਾਣਾ, ਉਹਨਾਂ ਨੇ ਲਿਬਾਸ ਜਿਹੜਾ ਪਾਇਆ ਹੋਇਆ, ਪਰ ਕਰ ਰਹੇ ਨੇ ਉਹ ਕੁਕਰਮ।
ਬਿਲਕੁਲ ਜੀ, ਇਦਾਂ ਦੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ। ਦੇਖੋ, ਬਾਣਾ ਭਾਵਾਂ ਪਾਇਆ ਹੋਇਆ ਜੀ, ਕਰ ਕੁਕਰਮ ਰਹੇ ਆ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ ਇਹ ਜੀ। ਦੇਖੋ, ਅੱਜ ਕੱਲ੍ਹ ਬਾਣੇ ਦੇ ਵਿੱਚ ਵੀ ਪੁੱਠੇ ਕੰਮ ਕਰਨ ਵਾਸਤੇ ਬਹੁਤ ਲੋਕ ਨੇ ਜੀ। ਦੇਖੋ, ਇਦਾਂ ਦੀ ਗੱਲ ਕੋਈ ਨਹੀਂ ਵੀ ਸਿੱਖੀ ਕੋਈ ਇਹ ਨਹੀਂ ਹੈਗੀ ਜੀ ਵੀ ਕਿਸੇ ਨੇ ਬਾਲ ਕਟਾਇਆ, ਸਿੱਖ ਕੌਮ ਦੇ ਵਿੱਚ ਇਹ ਉਹ ਵੀ ਓਨਾ ਹੀ ਗਿਣਿਆ ਜਾਂਦਾ। ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਵੀ ਉਹ ਆਪਣੇ ਤੋਂ ਸਿੱਖ ਘੱਟ ਹੋਊਗਾ। ਸ਼ਾਇਦ ਉਹ ਸਾਡੇ ਤੋਂ ਜ਼ਿਆਦਾ ਮਰਿਆਦਾ ਰੱਖਦਾ ਹੋਵੇ, ਨਿਤਨੇਮ ਸਾਡੇ ਤੋਂ ਜ਼ਿਆਦਾ ਹੋਵੇ ਜੀ, ਉਹ ਜਪਜੀ ਸਾਹਿਬ ਪੜ੍ਹਦਾ ਹੋਵੇ, ਜਾਪ ਸਾਹਿਬ ਪੜ੍ਹਦਾ ਹੋਵੇ, ਚੌਪਈ ਸਾਹਿਬ ਪੜ੍ਹਦਾ ਹੋਵੇ, ਸਵੇਰੇ 3 ਵਜੇ ਉੱਠਦਾ ਹੋਵੇ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਉਹ ਉਹਨਾਂ ਨੇ ਆਪ ਹੀ ਮੁੜ ਆਣਾ ਜੀ। ਦੇਖੋ, ਸਮੇਂ ਦੇ ਹਿਸਾਬ ਨਾਲ ਉਹਨਾਂ ਨੇ ਆਪ ਹੀ ਮੁੜ ਆਣਾ। ਦੇਖੋ, ਇਦਾਂ ਦੀ ਕੋਈ ਗੱਲ ਨਹੀਂ, ਉਹ ਵੀ ਸੈੱਟ ਹੋ ਜਾਣਗੇ, ਸਾਰੇ ਸੈੱਟ ਹੋ ਜਾਣਗੇ, ਪੰਜਾਬ ਖੁਸ਼ਹਾਲ ਹੋ ਜਾਊਗਾ ਜੀ। ਹਾਂਜੀ ਜੀ।
ਚਲੋ ਵੀਰ ਜੀ, ਆਪਾਂ ਨਾਮ ਤਾਂ ਕੀ ਲੈਣਾ, ਪਰ ਚਰਚਾ ਚੱਲ ਰਹੀਆਂ ਨੇ ਵਿੱਚ ਕਹੀ ਜਾਂਦਾ ਕਈ ਕੋਈ ਪ੍ਰਚਾਰਕ ਨੇ ਹਨਾ, ਮਤਲਬ ਵੀ ਦਿੰਦੇ ਨੇ ਤੇ ਮਤਲਬ ਕੀ ਸਾਡੇ ਜੇ ਪੇਰੈਂਟਸ ਸਾਡੇ ਮਾਪੀ ਬਣ ਜਾਣ ਹਨਾ, ਤਾਂ ਉਹ ਪ੍ਰਚਾਰਕ ਆਉਂਦੇ ਨੇ ਫੇਮ ਦੇ ਲਈ, ਫਿਰ ਬਾਅਦ ਵਿੱਚ ਕਹਿੰਦੇ ਬਾਹਰੋਂ ਕੁਝ ਹੋਰ ਹੁੰਦਾ, ਅੰਦਰੋਂ ਕੁਝ ਹੋਰ ਹੁੰਦਾ।
ਬਿਲਕੁਲ ਇਹ ਤਾਂ ਗੱਲ ਹੈ ਜੀ। ਇਹ ਦੇਖੋ ਤਾਂ ਦੁਨੀਆਦਾਰੀ ਦੇ ਪੱਖ ਨੇ ਜੀ। ਦੇਖੋ, ਇੱਕ ਪੱਖ ਸਿੱਧਾ ਵੀ ਹੋਊਗਾ, ਇੱਕ ਪੱਖ ਨੈਗੇਟਿਵ ਵੀ ਹੋਊਗਾ ਜੀ। ਦੇਖੋ, ਚਲੋ ਆਪਾਂ ਤਾਂ ਇਹੀ ਗੱਲ ਕਰਦੇ ਹਾਂ ਜੀ, ਜਿਹੜੇ ਇਹ ਬੇਮੁਖ ਹੋਏ ਹੋਏ ਨੇ ਗੁਰੂ ਤੋਂ, ਇਹ ਵੀ ਮੁੜੇ ਆਣ। ਦੇਖੋ, ਗੁਰੂ ਦੇ ਬਾਣੇ ਪਾ ਕੇ ਜਿਹੜੇ ਬੇਮੁਖ ਹੋਏ ਹੋਏ ਨੇ, ਇਹ ਵੀ ਮਹਾਰਾਜ ਇਹਨਾਂ ਨੂੰ ਵੀ ਭਲੀ ਬਖਸ਼ੇ ਜੀ, ਮਹਾਰਾਜ ਕਿਰਪਾ ਕਰੇ ਇਹਨਾਂ ਤੇ ਵੀ, ਇਹ ਵੀ ਆਪਣੇ ਕੁਕਰਮ ਛੱਡ ਕੇ ਜੀ ਆਪਣੇ ਸਿੱਧੇ ਰਾਹ ਲੱਗਣ, ਸੇਵਾ ਕਰਨ ਕੌਮ ਦੀ, ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਕਰਨ, ਅੰਮ੍ਰਿਤ ਛਕਣ, ਬਾਟੇ ਤਿਆਰ ਕਰਨ ਵੱਧ ਤੋਂ ਵੱਧ। ਇਹੀ ਸੇਵਾ ਇਹਨਾਂ ਦੇ ਮੱਥੇ ਲੱਗੀ ਹੋਈ ਹੈ ਜੀ। ਦੇਖੋ।
ਜੀ ਜੀ।
ਹਾਂਜੀ।
ਵੀਰ ਜੀ, ਚਲੋ ਆਪਾਂ ਡਰਿੰਕ ਤੇ ਆਉਣੇ ਆ। ਤੁਸੀਂ ਡਰਿੰਕ ਤਾਂ ਤਿਆਰ ਕਰ ਹੀ ਰਹੇ ਹੋ, ਨਾਲ ਤੁਹਾਡਾ ਇੱਕ ਬੋਰਡ ਲਗਾਇਆ ਹੋਇਆ, ਤੁਸੀਂ ਨਾਲ ਹੋਰ ਹੋਰ ਕੀ ਕਰ ਰਹੇ ਹੋ ਮਤਲਬ?
ਸਾਡੇ ਕੋਲ ਜੀ ਤਿੰਨ ਚਾਰ ਬ੍ਰਾਂਚਾਂ ਨੇ। ਸਾਹਿਬ ਦਸ਼ਮੇਸ਼ ਗੱਤਕਾ ਅਖਾੜਾ ਬੋਸੋ ਰੋਡ ਸਨੌਰ ਤੇ ਇੱਕ ਬ੍ਰਾਂਚ ਹੈ ਸਾਡੀ, ਦੇਵੀਗੜ੍ਹ ਸਾਈਡ ਇੱਕ ਸਾਡੀ ਬ੍ਰਾਂਚ ਹੈ ਜੀ। ਅਸੀਂ ਛੋਟੇ ਛੋਟੇ ਬੱਚਿਆਂ ਨੂੰ ਗੱਤਕਾ ਸਿਖਾਉਂਦੇ ਹੁੰਦੇ ਆ ਜੀ, ਗੁਰਮਤਿ ਅਸੀਂ ਸਿਖਾਈਦਾ ਉਹਨਾਂ ਨੂੰ, ਨਿਤਨੇਮ ਕਰਾਈਦਾ ਜੀ। ਅਸੀਂ ਖਿੱਚ ਖਿੱਚ ਕੇ ਲੈ ਕੇ ਆਉਂਦੇ ਹੁੰਦੇ ਆ ਛੋਟੇ ਛੋਟੇ ਘਰਾਂ ਦੇ ਬੱਚੇ, ਜਿਵੇਂ ਸਿਗਲੀ ਘਰਾਂ ਦੇ ਬੱਚੇ ਹੋ ਗਏ, ਉਹਨਾਂ ਦੇ ਛੋਟੇ ਛੋਟੇ ਬੱਚੇ ਘਰਾਂ ਤੋਂ ਖੁਦ ਅਸੀਂ ਆਪ ਡਿਊਟੀ ਲਾਉਂਦੇ ਹੁੰਦੇ ਆ। ਸਾਡੇ ਜਥੇਦਾਰ ਜੀ ਨੇ ਹਰਪਾਲ ਸਿੰਘ ਪਾਲਾ ਜੀ, ਤੇ ਸਾਡੀ ਆਪ ਖੁਦ ਦੀ ਡਿਊਟੀ ਹੈ ਜੀ। ਅਸੀਂ ਉਹਨਾਂ ਨੂੰ ਸਿੱਧੇ ਰਾਹ ਲਾਉਣ ਦਾ ਕੰਮ ਕਰਿਆ ਹੋਇਆ ਜੀ। ਇੱਕ ਸਾਡੀ ਇਹ ਸੇਵਾ ਹੀ ਹੈ ਜੀ, ਗੁਰੂ ਮਹਾਰਾਜ ਲੈ ਰਹੇ ਨੇ, ਇਹ ਵੀ ਅਸੀਂ ਸੇਵਾ ਹੀ ਕਰਦੇ ਹਾਂ ਵੀ ਸਿੱਧੇ ਰਾਹ ਲੱਗ ਜਾਣ, ਪੁੱਠੇ ਕੰਮ ਛੱਡਣ, ਕੈਮੀਕਲਾਂ ਤੋਂ ਦੂਰ ਰਹਿਣ ਲੋਕ, ਜੈਨੂਅਨ ਚੀਜ਼ ਪੀਣ, ਜੈਨੂਅਨ ਡਰਿੰਕ ਪੀਣ, ਜੋ ਆਪਣੇ ਪੰਜਾਬ ਦਾ ਅਸਲ ਵਿਰਸਾ ਹੈ, ਉਹ ਸਾਂਭਣ ਜੀ, ਸਭ ਤੋਂ ਵੱਡੀ ਗੱਲ ਹੈ ਜੀ। ਹਾਂਜੀ।
ਵੀਰ ਜੀ, ਇੱਕ ਮੇਰੇ ਇਹ ਸਵਾਲ ਰਹੂ, ਜਿਹੜੇ ਪੰਜਾਬ ਦੀਆਂ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ, ਚਾਹੇ ਉਹ SGPC ਹੋ ਜੇ, ਤਾਂ ਹੁਣ ਇਹਨਾਂ ਦਿਨਾਂ ਵਿੱਚ ਆਪਾਂ ਦੇਖ ਰਹੇ ਹਾਂ ਨਾ, ਉਹ ਕਹਿੰਦੇ ਆਪਸ ਦੇ ਵਿੱਚ ਤਾਂ ਮਿਹਣੇ ਮਿਹਣੇ ਹੋ ਰਹੇ ਨੇ, ਫਿਰ ਉਹ ਅਸਲ ਮੁੱਦੇ ਕਿਉਂ ਨਹੀਂ ਚੁੱਕ ਰਹੇ ਜਿਹੜੇ ਚੁੱਕਣ ਵਾਲੇ ਨੇ?
ਦੇਖੋ ਜੀ, ਇਹ ਤਾਂ ਜੀ ਖੰਡ ਘਿਓ ਮਿਸਰੀ ਹੈ ਜੀ ਇਹਨਾਂ ਦੀ, ਇਹ ਤਾਂ ਸਾਰੇ ਇੱਕੋ ਹੀ ਨੇ ਜੀ। ਦੇਖੋ, ਸਾਰੇ ਆਪਾਂ ਇਹੀ ਗੱਲ ਕਹਾਂਗੇ ਜੀ, ਦੇਖੋ।
ਅੱਛਾ, ਵੀ ਅੰਦਰੋਂ ਇੱਕੋ ਨੇ ਇਹ?
ਇਹ ਤਾਂ ਅੰਦਰੋਂ ਇੱਕੋ ਹੀ ਨੇ। ਦੇਖੋ ਜੀ, ਇਹ ਤਾਂ ਗੱਲਾਂ ਕਰਨ ਦੀਆਂ ਨੇ ਜੀ। ਦੇਖੋ, ਆਹ ਦੇਖੋ, ਜਿੰਨੇ ਆਪਣੇ ਆਪਣੇ ਮੁੰਡਿਆਂ ਤੇ ਹੀ ਸਾਰੇ ਦੋਸ਼ ਲੱਗਦੇ ਨੇ ਜੀ। ਦੇਖੋ, ਕੋਈ ਬਾਹਰ ਦੀ ਸਟੇਟ ਵਾਲੇ ਦੇ ਬੰਦੇ ਤੇ ਨਹੀਂ ਦੋਸ਼ ਲੱਗਦਾ। ਤੁਸੀਂ ਦੇਖ ਸਕਦੇ ਹੋ, ਆਪਣੇ ਹੀ ਮੁੰਡੇ ਜੇਲ੍ਹਾਂ 'ਚ ਨੇ ਜੀ, ਅੱਜ ਸਾਰੇ ਡੱਕੇ ਹੋਏ ਨੇ ਜੀ। ਕੋਈ ਤੁਸੀਂ ਬਾਹਰ ਦੀ ਸਟੇਟ ਦਾ ਦਿਖਾ ਦਿਓ ਕੋਈ ਡੱਕਿਆ ਹੋਇਆ ਜੀ। ਇਹ ਸਿਰਫ ਬਾਣੇ ਨੂੰ ਦੇਖ ਕੇ, ਇਹ ਦਮਾਲੇ ਨੂੰ ਦੇਖ ਕੇ, ਦਾੜੀ ਨੂੰ ਦੇਖ ਕੇ ਇਹਨਾਂ ਨੇ ਅੰਦਰ ਸਿੱਟ ਦੇਣਾ। ਪੰਜਾਬ ਨੂੰ ਸਾਂਭਣ ਦੀ ਲੋੜ ਹੈ। ਨੌਜਵਾਨਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਵੀਰੋ, ਤੁਸੀਂ ਉੱਠੋ, ਘਰੋਂ ਘਰੋਂ ਉੱਠੋਗੇ ਤਾਂ ਆਪਾਂ ਆਪਣਾ ਆਪਣਾ ਫਰਜ਼ ਸਾਂਭੀਏ। ਦੋ ਦੋ, ਚਾਰ ਚਾਰ, ਪੰਜ ਪੰਜ ਕਰਕੇ ਆਪਣੇ ਵੀਰਾਂ ਨੂੰ ਨਾਲ ਜੋੜੀਏ, ਸਿੰਘ ਆਟੋਮੈਟਿਕਲੀ ਸੱਜ ਜਾਣਾ। ਇਦਾਂ ਦੀ ਕੋਈ ਗੱਲ ਨਹੀਂ, ਆਪਾਂ ਤੁਰਨ ਦੀ ਆਪਾਂ ਨੂੰ ਲੋੜ ਹੈ ਜੀ। ਮਹਾਰਾਜ ਨੇ ਆਪੇ ਸਿੱਧੇ ਰਾਹ ਲਾ ਦੇਣਾ, ਇਦਾਂ ਦੀ ਕੋਈ ਗੱਲ ਨਹੀਂ ਜੀ। ਹਾਂਜੀ।
ਤੇ ਵੀਰ ਜੀ, ਇੱਕ ਇਹ ਸਵਾਲ ਵੀ ਰਹੂ, ਚਲੋ ਚਾਹੇ ਪ੍ਰਵਾਸੀ ਭਾਈਚਾਰਾ, ਪਰ ਹੈਗੇ ਤੇ ਇਨਸਾਨ ਨੇ ਹਨਾ। ਆਪਾਂ ਪੰਜਾਬੀਆਂ ਦੀ ਕੌਮ ਆ, ਆਪਾਂ ਪੰਜਾਬ 'ਚ ਆ ਹਨਾ, ਤਾਂ ਆਪਣੇ 'ਚ ਇੱਕ ਭੇਦਭਾਵ ਨਹੀਂ ਹੋਣਾ ਚਾਹੀਦਾ। ਚਲੋ ਪ੍ਰਵਾਸੀਆਂ ਨੂੰ ਵੀ ਚਲੋ ਆ ਰਹੇ ਨੇ ਹਨਾ, ਉਹ ਨਫ਼ਰਤ ਵਾਲੀ ਜਿਹੜੇ ਭੇਦਭਾਵ ਲੋਕ ਕਰ ਰਹੇ ਨੇ, ਉਹਨਾਂ ਨੂੰ ਵੀ ਮਿਟਾਉਣਾ ਚਾਹੀਦਾ। ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਭੇਦਭਾਵ ਦੀ ਕੋਈ ਗੱਲ ਨਹੀਂ ਹੈਗੀ ਇਦਾਂ ਦੀ ਵੀ ਇਹਨਾਂ ਦਾ ਭੇਦਭਾਵ ਹੈ, ਪਰ ਇਹਨਾਂ ਦੇ ਹਾਲਾਤ ਜਿੱਦਾਂ ਦਾ ਹੁਣ ਇਹਨਾਂ ਦੇ ਮਾਹੌਲ ਬਣਾ ਤਿਆ ਪੰਜਾਬ ਦਾ, ਅੱਜ ਤੁਸੀਂ ਦੇਖ ਸਕਦੇ ਹੋ, ਸਾਡੇ ਮੁੰਡਾ ਪਿਛਲੀ ਵਾਰ ਚੰਡੀਗੜ੍ਹ ਮਾਰਿਆ ਸੀਗਾ, ਜਿਵੇਂ ਸਾਡੇ ਦੋ ਮੁੰਡੇ ਮਾਰਤੇ ਜੀ ਇਹਨਾਂ ਦੇ। ਇਹ ਮਾਹੌਲ ਪੁੱਠਾ ਕ੍ਰੀਏਟ ਕਰ ਰਹੇ ਨੇ। ਇਸ ਕਰਕੇ ਇਹ ਨੈਗੇਟਿਵ ਦੇ ਵਿੱਚ ਇਹਨਾਂ ਦਾ ਧਿਆਨ ਸਾਰਾ, ਸਾਡਾ ਧਿਆਨ ਨੈਗੇਟਿਵ 'ਚ ਜਾਂਦਾ ਜੀ। ਸਾਰੇ ਅਸੀਂ ਮਾੜੇ ਕਹਿੰਦੇ ਆ ਪ੍ਰਵਾਸੀਆਂ ਨੂੰ ਸਾਰਿਆਂ ਨੂੰ ਇਸ ਗੱਲ ਪਿੱਛੇ। ਤੇ ਦੂਜਾ, ਆਪਾਂ ਨੂੰ ਆਪ ਹੀ ਸਾਂਭਣਾ ਪੈਣਾ। ਆਪਾਂ ਪ੍ਰਵਾਸੀ ਨੂੰ ਬਾਹਰ ਕੱਢਣ ਦੀ ਬਜਾਏ ਆਪਾਂ ਆਪ ਜਿੰਨੇ ਨੌਜਵਾਨ ਆ, ਆਪਾਂ ਆਪ ਹੀ ਉੱਠੀਏ, ਆਪਣਾ ਕੰਮਕਾਰ ਸਾਂਭੀਏ, ਆਪਣਾ ਕਿੱਤਾ ਸਾਂਭੀਏ। ਆਪਾਂ ਨੂੰ ਲੋੜ ਹੀ ਨਹੀਂ, ਇਹਨਾਂ ਨੇ ਆਪੇ ਹੀ ਭੱਜ ਜਾਣਾ। ਆਪਾਂ ਇਹਨਾਂ ਨੂੰ ਕੁਛ ਨਾ ਕਹੀਏ, ਆਪੇ ਹੀ ਇਹਨਾਂ ਨੇ ਤੁਰ ਜਾਣਾ ਜਦੋਂ ਆਪਾਂ ਆਪਣਾ ਵਿਰਸਾ, ਆਪਣਾ ਕੰਮਕਾਰ, ਆਪਣਾ ਸਭ ਕੁਝ ਸਾਂਭ ਲਈਏ ਜਦੋਂ ਆਪਾਂ ਨੇ। ਹਾਂਜੀ।
ਲਾਸਟ ਵੀਰ ਜੀ, ਮੇਰਾ ਇਹ ਸਵਾਲ ਰਹੂਗਾ, ਸਾਡੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਭਟਕੇ ਹੋਏ ਨੇ, ਇੰਸਟਾਗ੍ਰਾਮ ਤੇ ਲੱਗ ਰਹੇ ਨੇ, ਤੇ ਉਹਨਾਂ ਦੇ ਮਾਪਿਆਂ ਨੂੰ ਵੀ ਅਪੀਲ ਤੁਸੀਂ ਕੀ ਕਰੋਗੇ?
ਅਪੀਲ ਤਾਂ ਇਹੀ ਹੈ ਜੀ, ਦੇਖੋ, ਸਭ ਤੋਂ ਵੱਡੀ ਗੱਲ ਆ, ਮੇਰੇ ਜਿੰਨੇ ਵੀ ਮੇਰੇ ਵੀਰ ਆ, ਭਾਈ ਵੀਰਾਂ ਭੈਣਾਂ, ਸੋਸ਼ਲ ਮੀਡੀਆ ਤੇ ਸਾਰਾ ਦਿਨ ਆਪਾਂ ਰੀਲਾਂ ਰੀਲਾਂ ਤੇ ਹੀ ਹੋ ਗਿਆ ਜੀ ਸਾਰਾ ਜ਼ਮਾਨਾ ਜੀ। ਇਹ ਅੱਜ ਦਾ ਸਮਾਂ ਸੋਸ਼ਲ ਮੀਡੀਆ ਯੁੱਗ, ਸਾਰਾ ਰੀਲਾਂ ਬਣਾਈ ਜਾਂਦੇ ਆ ਆਪਾਂ, ਪੁੱਠੇ ਕੰਮ ਕਰੀ ਜਾਂਦੇ ਆ। ਇਹਨਾਂ ਤੋਂ ਹਟ ਕੇ ਆ ਤੁਸੀਂ ਗੁਰੂ ਘਰ ਦੇ ਵਿੱਚ ਵੀ ਜਾ ਕੇ ਸੇਵਾ ਕਰੋ, ਗੁਰੂ ਘਰ ਦੇ ਵਿੱਚ ਜਾ ਕੇ ਸੰਥਿਆ ਲਓ, ਬਾਣੀ ਪੜੋ, ਆਪੇ ਮਹਾਰਾਜ ਨੇ ਰਸ, ਕਿਉਂਕਿ ਅਸਲ ਤਾਂ ਚੀਜ਼ ਇਹ ਹੈ, ਮਹਾਰਾਜ ਨੇ ਜੇ ਆਪਾਂ ਨੂੰ, ਮਹਾਰਾਜ ਨੇ ਆਪਾਂ ਨੂੰ ਜੇ ਆਪਾਂ ਦੇਖੀਏ ਅਸਲ ਜ਼ਿੰਦਗੀ ਦੇ ਵਿੱਚ ਆਏ ਦਾ ਸਕੂਨ ਉਦੋਂ ਮਿਲਣਾ ਜਦੋਂ ਆਪਾਂ ਮਹਾਰਾਜ ਦੇ ਗੋਦ ਦੇ ਵਿੱਚ ਜਾ ਕੇ ਬੈਠਾਂਗੇ, ਜਦੋਂ ਆਪਾਂ ਬਾਣੀ ਪੜਾਂਗੇ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਨੌਜਵਾਨੀ ਨੂੰ, ਸਾਰੇ ਬਾਣੀ ਵੱਧ ਤੋਂ ਵੱਧ ਪੜੋ, ਸਾਰੇ ਆਪਣੇ ਆਪਣੇ ਪੰਜਾਬੀ ਭਾਈ ਦਾ ਸਾਥ ਦਿਓ। ਆਪਣੇ ਪੰਜਾਬੀ ਭਾਈ ਦਾ ਸਾਥ ਦਾਂਗੇ ਆਪਾਂ, ਆਟੋਮੈਟਿਕਲੀ ਚੜ੍ਹਾਈ ਤੇ ਹੋਵਾਂਗੇ। ਆਪਾਂ ਪੰਜਾਬ ਨੂੰ ਪੰਜਾਬ ਆਪਾਂ ਦੁਬਾਰਾ ਦੁਬਾਰਾ ਰਲ ਕੇ ਬਣਾਈਏ। ਇਹ ਗੱਲਾਂ, ਇਹ ਅਫਵਾਹਾਂ ਨੇ, ਪੰਜਾਬ ਦੇ ਵਿੱਚ ਕੁਝ ਨਹੀਂ ਹੈਗਾ, ਸਭ ਕੁਝ ਪੰਜਾਬ ਦੇ ਵਿੱਚ ਆ। ਪੰਜਾਬ ਨੂੰ ਆਪਾਂ ਸੋਨੇ ਦੀ ਚਿੜੀ ਅੱਜ ਵੀ ਕਹਿ ਸਕਦੇ ਹਾਂ, ਬਣਾ ਸਕਦੇ ਹਾਂ, ਇਦਾਂ ਦੀ ਕੋਈ ਗੱਲ ਨਹੀਂ। ਆਪਾਂ ਨੂੰ ਰਲ ਮਿਲ ਕੇ ਦੁਬਾਰਾ ਫਿਰ ਪੰਜਾਬ ਉਸਾਰਨ ਦੀ ਜ਼ਰੂਰਤ ਹੈ। ਪੰਜਾਬ ਦੁਬਾਰਾ ਬਣਾਈਏ ਆਪਾਂ ਦੁਬਾਰਾ ਰਲ ਕੇ, ਸਾਰਿਆਂ ਨੂੰ ਬੇਨਤੀ ਹੈ ਜੀ।
ਵੀਰੇ, ਜਿਵੇਂ ਤੁਸੀਂ ਕਿਹਾ ਹਨਾ, ਪੰਜਾਬ ਨੂੰ ਦੁਬਾਰਾ ਮਿਲ ਕੇ ਦੁਬਾਰਾ ਪੰਜਾਬ ਬਣਾਈਏ, ਤਾਂ ਹੁਣ ਜਿਹੜਾ ਕਿਸਾਨੀ ਅੰਦੋਲਨ ਵੀ ਚੱਲ ਰਿਹਾ ਸੀ, ਤਾਂ ਮੇਰਾ ਸਵਾਲ ਇਹ ਰਹੂਗਾ, ਉੱਥੇ ਜਿਹੜੇ ਸਾਡੇ ਪੰਜਾਬੀ ਬਾਰਡਰਾਂ ਤੇ ਡਟੇ ਹੋਏ ਨੇ, ਆਪਣੀ ਹੱਕੀ ਮੰਗਾਂ ਲਈ ਡਟੇ ਹੋਏ ਨੇ, ਫਿਰ ਇਹ ਚਰਚਾ ਚੱਲ ਰਹੀ ਸੀ, ਕਹਿੰਦੇ ਜਿਹੜੇ ਉਹਨਾਂ ਦੇ ਧਰਨੇ ਚੁਕਵਾਏ ਗਏ ਨੇ, ਉਹ ਤਾਂ ਤਾਂ ਚੁਕਵਾਏ ਗਏ ਨੇ ਵੀ ਜਿਹੜੀ ਆਮ ਪਬਲਿਕ ਆ, ਆਮ ਲੋਕ ਨੇ, ਉਹ ਖੱਜਲ ਖੁਆਰ ਨਾ ਹੋਣ। ਸਵਾਲ ਹੁਣ ਇੱਥੇ ਇਹ ਉੱਠਦਾ ਕਿ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ, ਉਹਨਾਂ ਦੇ ਹੱਕ ਨੇ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ?
ਇਹ ਤਾਂ ਦੇਖੋ ਜੀ, ਮੰਗਾਂ ਮੈਂ ਕਹਿ ਰਿਹਾ ਜੀ ਸਭ ਲਈ ਜਾਇਜ਼ ਨੇ ਜੀ, ਜੋ ਕਿਸਾਨ ਮੰਗਾਂ ਮੰਗ ਰਹੇ ਨੇ, ਇਦਾਂ ਦੀ ਕੋਈ ਗੱਲ ਨਹੀਂ। ਕਿਸਾਨ ਦੀ ਮੰਗ ਕੋਈ ਸਾਡੇ, ਅਸੀਂ ਮਜ਼ਦੂਰ ਬੰਦੇ ਵੀ ਆ ਨਾ, ਜੇ ਕਿਸਾਨ ਸਾਡੇ ਲਈ ਵੀ ਮੰਗ ਉੱਥੇ ਬੈਠੇ ਸੀ, ਮਜ਼ਦੂਰਾਂ ਨੂੰ ਵੀ ਘਾਟਾ ਇਸ ਚੀਜ਼ ਦਾ, ਸਭ ਨੂੰ ਘਾਟਾ ਹੈ। ਜਦੋਂ 500 ਰੁਪਏ ਕਿਲੋ ਆਟਾ ਹੋ ਗਿਆ, ਫੇਰ ਆਪਾਂ ਕਿਸਾਨਾਂ ਨੂੰ ਯਾਦ ਕਰਾਂਗੇ ਵੀ ਅੱਜ 500 ਰੁਪਏ ਕਿਲੋ ਆਟਾ ਹੋ ਗਿਆ। ਪਾਕਿਸਤਾਨ ਦੇ ਵਿੱਚ ਤੁਸੀਂ ਜਾ ਕੇ ਦੇਖੋ, 2-2 3-300 ਰੁਪਏ ਦੁੱਧ ਹੋਇਆ ਪਿਆ, 2-2 3-300 ਰੁਪਏ ਆਟਾ ਹੋਇਆ ਪਿਆ ਉੱਥੇ। ਮੈਂ ਕਹਿ ਰਿਹਾ ਖਾਣ ਨੂੰ ਵੀ ਨਹੀਂ ਕੁਛ ਹੈਗਾ। ਇਹ ਆਪਾਂ ਨੂੰ ਸਾਂਭਣਾ ਪੈਣਾ, ਇਹ ਸਭ ਕੁਝ ਆਪਾਂ ਨੂੰ ਰਲ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਆਪਾਂ ਨੂੰ ਆਪਣੇ ਆਪਣੇ ਘਰੋਂ ਪਹਿਲਾਂ ਸਾਂਭਣਾ ਪੈਣਾ ਇਹ ਸਭ ਕੁਝ।
ਵੀਰ ਜੀ, ਕੀ ਇੱਥੇ ਦੇਖਿਆ ਜਾ ਸਕਦਾ ਕਿ ਜਿਹੜਾ ਆਪਣਾ ਭਾਈਚਾਰੇ ਨੂੰ ਹੋਰ ਜੁੜਨ ਦੀ ਲੋੜ ਆ? ਤਾਂ ਪਹਿਲਾਂ ਇੱਕ ਨੌਜਵਾਨ ਵੀਰ ਦਾ ਹਨਾ ਬਿਆਨ ਆਇਆ ਸੀ, ਕਹਿੰਦੇ ਜੀ ਅਸੀਂ ਤਾਂ ਕਣਕਾਂ ਖੇਤਾਂ ਤੇ ਹੀ ਉਗਾ ਲਾਂਗੇ।
ਇਦਾਂ ਦੀ ਕੋਈ ਗੱਲ ਨਹੀਂ ਜੀ। ਦੇਖੋ, ਇਹ ਤਾਂ ਕੁਝ ਭੰਡਣ ਵਾਲੇ ਵੀ ਹੁੰਦੇ ਨੇ ਦੇਖੋ ਜੀ, ਕੁਝ ਉਹਨਾਂ ਨੂੰ ਪੋਜ਼ਿਟਿਵ ਵਾਲੇ ਉਹ ਵੀ ਹੁੰਦੇ ਨੇ ਜੀ। ਦੇਖੋ, ਇਦਾਂ ਦੀ ਕੋਈ ਗੱਲ ਨਹੀਂ। ਇਹਦਾ ਕੁਝ 1-2% ਨੇ ਜਿਹੜਾ ਇਹ ਕਹਿੰਦੇ ਨੇ ਅਸੀਂ ਆਪਣੀ ਕਣਕ, ਉਹ ਤਾਂ ਉਗਾ ਲੈਣਗੇ ਚਲੋ ਘਰੇ ਜੀ, ਉਹ ਤਾਂ ਆਪਣੀ ਖਾ ਲੈਣਗੇ ਜੀ। ਕਿਸਾਨਾਂ ਨੂੰ ਵੀ ਅਸੀਂ, ਮੈਂ ਕਿਸਾਨ ਦੀ ਵੀ ਗੱਲ ਕਰਦਾ, ਉਹ ਤਾਂ ਆਪਣੀ ਉਗਾ ਕੇ ਆਪਣੀ ਘਰੇ।
ਮੈਂ ਤੁਹਾਨੂੰ ਰੋਕਣਾ ਚਾਹੁੰਦੀ ਵੀ ਪੋਸੀਬਲ ਵੀ ਖੇਤਾਂ ਦੀ ਜਿਹੜੀ ਕਣਕ ਉਗਦੀ ਆ ਫਸਲਾਂ ਦੇ ਵੀ ਉੱਪਰ ਛੱਤਾਂ ਤੇ ਹੋ ਜੂਗੀ, ਕੋਠਿਆਂ ਤੇ ਹੋ ਜੂਗੀ?
ਬਿਲਕੁਲ ਵੀ ਨਹੀਂ ਹੋ ਸਕਦੀ ਜੀ, ਜਮਾ ਵੀ ਨਹੀਂ ਹੋ ਸਕਦੀ। ਐ ਕਿਵੇਂ ਹੋ ਜੂਗੀ ਜੀ ਕੋਠਿਆਂ ਤੇ ਜੀ? ਮਜ਼ਦੂਰ ਭਾਈਚਾਰੇ ਨੂੰ ਕਿਸਾਨ ਨਾਲ ਖੜਨਾ ਹੀ ਪਊਗਾ ਜੀ। ਦੇਖੋ ਜੀ, ਘਾਟਾ ਮਜ਼ਦੂਰ ਭਾਈਚਾਰੇ ਨੂੰ ਆ ਜੀ, ਕਿਸੇ ਨੂੰ ਨਹੀਂ। ਕਿਸਾਨ ਨੂੰ ਵੀ ਨਹੀਂ ਘਾਟਾ ਹੈਗਾ, ਕਿਸਾਨ ਨੇ ਆਪਣੀ ਉਗਾ ਕੇ ਆਪਣੀ ਖਾ ਲੈਣੀ ਹੈ। ਉਹ ਤਾਂ ਆਪਣੇ ਕਰਕੇ ਬੈਠੇ ਨੇ। ਦੇਖੋ, ਸਭ ਤੋਂ ਵੱਡੀ ਗੱਲ ਹੈ ਜੀ, ਉਹ ਕਿਸੇ ਕਰਕੇ ਨਹੀਂ ਬੈਠੇ, ਉਹ ਮਜ਼ਦੂਰਾਂ ਕਰਕੇ ਬੈਠੇ ਨੇ, ਜਿਨ੍ਹਾਂ ਨੂੰ 400 ਰੁਪਏ ਆਟਾ ਖਾਣਾ ਪਊਗਾ। 600 ਰੁਪਏ ਦਿਹਾੜੀ ਚੱਲ ਰਹੀ ਹੈ, 400 ਰੁਪਏ ਕਿਲੋ ਆਟਾ ਖਾਊਗਾ, ਕੀ ਬਚਾਊਗਾ ਤੇ ਕੀ ਬੱਚਿਆਂ ਤੇ ਲਾਊਗਾ, ਕੀ ਆਪਣਾ ਭਵਿੱਖ ਦੇਖੂਗਾ? ਇਹ ਦੇਖੋ ਜੀ ਤੁਸੀਂ।
ਵੀਰ ਜੀ, ਇੱਕ ਮੇਰੇ ਜ਼ਿਹਨ 'ਚ ਸਵਾਲ ਆ ਰਿਹਾ, ਜਿਹੜੇ ਬਾਰਡਰ ਤੇ ਕਿਸਾਨ ਡਟੇ ਹੋਏ ਸੀ, ਉਹਨਾਂ ਦਾ ਜਿਹੜਾ ਸਮਾਨ ਸੀ, ਹੁਣ ਫਸਲ ਆ ਉਹਨਾਂ ਦੀ ਜਿਹੜੀ ਉਹ ਰੁਲ ਰਹੀ ਆ ਖੇਤਾਂ ਦੇ ਵਿੱਚ, ਆਪ ਉਹ ਧਰਨੇ ਤੇ ਬੈਠੇ ਨੇ, ਉਲਟ ਉਹਨਾਂ ਦਾ ਸਮਾਨ ਵੀ ਚੋਰੀ ਹੋ ਗਿਆ ਤੇ ਉਲਟ ਉਹਨਾਂ ਦੇ ਇਲਜ਼ਾਮ ਵੀ ਲੱਗ ਰਹੇ ਨੇ, ਕਹਿੰਦੇ ਕਿਸਾਨਾਂ ਨੇ ਹੀ ਚੋਰੀ ਕਰਵਾਏ ਨੇ।
ਇਹ ਤਾਂ ਪੰਜਾਬ ਨੂੰ ਬਰਬਾਦ ਕਰਨ ਦੀਆਂ ਸਾਜ਼ਿਸ਼ ਚੱਲ ਰਹੇ ਨੇ ਦੇਖੋ ਜੀ। ਕਿਸਾਨੀ ਚੋਂ ਬਰਬਾਦ ਕਰ ਦਈਏ ਜੀ ਇਹਨਾਂ ਨੂੰ, ਇਹਨਾਂ ਨੂੰ ਨਸ਼ੇ ਪਾ ਕੇ ਬਰਬਾਦ ਕਰ ਦਈਏ ਜੀ। ਇਹ ਤਾਂ ਚਾਲਾਂ ਨੇ ਜੀ। ਦੇਖੋ ਜੀ, ਇਹਨਾਂ ਚਾਲਾਂ ਦੇ ਵਿੱਚ ਨਹੀਂ ਫਸਣਾ ਆਪਾਂ ਜੀ। ਕੋਈ ਗੱਲ ਨਹੀਂ ਜੇ ਧਰਨਾ ਚੱਕਦੇ ਆ, ਅਸੀਂ ਪੰਜਾਬ ਆ, ਅਸੀਂ ਸਿੱਖ ਕੌਮ ਆ, ਅਸੀਂ ਡਟਣ ਵਾਲੀ ਕੌਮ ਆ, ਅਸੀਂ ਮਰਨ ਵਾਲੀ ਕੌਮ ਆ ਜੀ। ਦੇਖੋ, ਅਸੀਂ ਬਾਰਡਰਾਂ ਤੇ ਵੀ ਡਟ ਕੇ ਖੜੇ ਆ ਜੀ। ਦੇਖੋ, ਅਸੀਂ ਇੰਡੀਆ ਨੂੰ ਵੀ ਬਚਾਇਆ ਹੋਇਆ ਬਾਰਡਰਾਂ ਤੇ ਡਟ ਕੇ, ਅਸੀਂ ਪੰਜਾਬ ਨੂੰ ਵੀ ਫਿਰ ਦੁਬਾਰਾ ਬਚਾਵਾਂਗੇ। ਇਦਾਂ ਦੀ ਕੌਮ ਨਹੀਂ ਹੈਗੀ। ਅਸੀਂ ਪਿੱਛੇ ਹਟ ਜਾਂਗੇ, ਅਸੀਂ ਫਿਰ ਦੁਬਾਰਾ ਤਿਆਰ ਹਾਂ ਜੀ ਅਸੀਂ। ਇਦਾਂ ਦੀ ਕੋਈ ਗੱਲ ਨਹੀਂ, ਜਿਵੇਂ ਸਾਡੇ ਡੱਲੇਵਾਲ ਸਾਹਿਬ ਕਹਿਣਗੇ ਉਵੇਂ ਅਸੀਂ ਫਿਰ ਤਿਆਰ ਬਰ ਤਿਆਰ ਹਾਂ। ਅਸੀਂ ਉਹਨਾਂ ਦੇ ਨਾਲ 100% ਨਾਲ ਖੜੇ ਹਾਂ ਜੀ। ਅਸੀਂ ਉਹਨਾਂ ਦੇ, ਅਸੀਂ ਮਜ਼ਦੂਰ ਹਾਂ ਭਾਵੇਂ, ਪਰ ਅਸੀਂ ਹਿੱਕ ਡਾਹ ਕੇ ਉਹਨਾਂ ਦੇ ਨਾਲ ਖੜੇ ਹਾਂ ਜੀ। ਇਦਾਂ ਦੀ ਕੋਈ ਗੱਲ ਨਹੀਂ ਜੀ।
ਹਾਂਜੀ ਵੀਰ ਜੀ, ਜਿਹੜੀ ਤੁਸੀਂ ਇਹ ਬਾ ਕਮਾਲ ਡਰਿੰਕ ਬਣਾ ਰਹੇ ਹੋ ਹਨਾ, ਭਰ ਭਰ ਕੇ ਬਦਾਮ ਕਾਜੂ ਪਾ ਰਹੇ ਹੋ, ਤਾਂ ਹੋਰ ਵੀ ਜਿਹੜੀ ਸੰਗਤ ਇੱਥੇ ਆਵੇ ਤੇ ਨਾਲ ਉਹਨਾਂ ਨੂੰ ਵੀ ਜਿਹੜੀ ਸਿੱਖੀ ਦੀ ਦਾਤ ਮਿਲ ਸਕੇ ਹਨਾ, ਤੇ ਉਹ ਡਰਿੰਕ ਵੀ ਪੀ ਸਕਣ ਤੇ ਜਿਹੜਾ ਗੁਰੂ ਦਾ ਭਾਣਾ, ਗੁਰੂ ਦੀ ਬਾਣੀ ਆ, ਉਹ ਵੀ ਸੁਣ ਸਕਣ। ਤਾਂ ਐਗਜ਼ੈਕਟ ਜਿਹੜੀ ਤੁਹਾਡੀ ਲੋਕੇਸ਼ਨ ਆ ਵੀ ਜਿਹੜਾ ਉਹ ਇੱਥੇ ਆ ਸਕਣ, ਉਹ ਦੱਸ ਦਿਓ ਸਾਡੀ ਸੰਗਤ ਨੂੰ।
ਅਸੀਂ ਵੱਡੇ ਪੁਲਾਂ ਤੇ ਖੜਦੇ ਹੁੰਦੇ ਹਾਂ ਜੀ, ਸਨੌਰ ਰੋਡ ਤੇ ਜੀ। ਆਪਣਾ ਰਾਜਪੁਰੇ ਨੂੰ ਰੋਡ ਆਂਦਾ ਜੀ, ਉਧਰ ਸਨੌਰੀ ਅੱਡੇ ਨੂੰ ਰੋਡ ਪੈਂਦਾ ਜੀ। ਆਪਾਂ ਵੱਡੇ ਪੁਲਾਂ ਤੇ ਖੜਦੇ ਹੁੰਦੇ ਹਾਂ ਜੀ। ਮੇਰੇ ਵੀਰ ਭਾਈ ਬੇਨਤੀ ਕਰਦੇ ਹਾਂ ਜੀ ਅਸੀਂ ਕਿ ਪੰਜਾਬੀ ਦਾ ਸਾਥ ਦਿਓ, ਆ ਕੇ ਇੱਕ ਵਾਰੀ ਡਰਿੰਕ ਛਕੋ ਜੀ ਤੁਸੀਂ। ਤੁਸੀਂ ਕੈਮੀਕਲਾਂ ਨੂੰ ਛੱਡ ਕੇ ਇੱਕ ਵਾਰੀ ਆਓ ਤਾਂ ਸਹੀ, ਇੱਕ ਵਾਰੀ ਛਕ ਕੇ ਦੇਖੋਗੇ ਤੁਸੀਂ ਦੁਬਾਰਾ ਦੁਬਾਰਾ ਆਓਗੇ, ਕਿਉਂਕਿ ਜੈਨੂਇਨ ਆਰਗੈਨਿਕ ਚੀਜ਼ ਵੇਚਦੇ ਹਾਂ ਅਸੀਂ। ਇਦਾਂ ਨਹੀਂ ਹੈਗਾ ਕੋਈ ਵੀ ਹਾਂ ਜਿਹੜੀ ਚੀਜ਼ ਅਸੀਂ ਪਾਉਂਦੇ ਆ, ਜਿਹੜੀ ਚੀਜ਼ ਅਸੀਂ ਕਹਿੰਦੇ ਆ, ਅਸੀਂ ਉਹੀ ਪਾਉਂਦੇ ਆ ਜੀ। ਆਓ ਮੇਰਾ ਵੀਰ ਬਣ ਕੇ, ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇੱਕ ਵਾਰੀ ਆਓ ਤੇ ਛਕ ਕੇ ਜਾਓ ਜਰੂਰ ਜੀ।
ਹਾਂਜੀ, ਇੱਕ ਵੀਰ ਜੀ, ਜਿਹੜੀ ਗੱਤਕੇ ਦੀ ਕਲਾ ਤੁਸੀਂ ਉਹ ਵੀ ਬੱਚਿਆਂ ਨੂੰ ਦਿੰਦੇ ਹੋ, ਉਹ ਵੀ ਸਾਡੇ ਜਿਹੜੇ ਛੋਟੇ ਛੋਟੇ ਬੱਚੇ ਨੇ ਜਿਹੜੇ ਇੱਧਰ ਜੁੜਨ ਹਨਾ, ਉਹਨਾਂ ਨੂੰ ਵੀ ਥੋੜਾ ਦੱਸ ਦਿਓ।
ਇਹ ਅਸੀਂ ਜੀ ਸਨੌਰ ਦੇ ਵਿੱਚ ਅਸੀਂ ਗੱਤਕਾ ਸਿਖਾਉਂਦੇ ਹੁੰਦੇ ਹਾਂ ਬੋਸਰ ਰੋਡ ਤੇ ਜੀ। ਦੇਖੋ ਜੀ, ਆਪਾਂ ਛੋਟੇ ਛੋਟੇ ਬੱਚਿਆਂ ਨੂੰ ਉੱਥੇ ਸਿਖਾਉਂਦੇ ਹੁੰਦੇ ਹਾਂ, ਦੇਵੀਗੜ੍ਹ ਦੇ ਵਿੱਚ ਸਿਖਾਉਂਦੇ ਹੁੰਦੇ ਹਾਂ ਅਸੀਂ ਗੱਤਕਾ ਜੀ। ਸਾਨੂੰ ਜਿੱਥੇ ਵੀ ਤੁਸੀਂ ਡਿਊਟੀ ਲਾਓਗੇ ਅਸੀਂ ਸੇਵਾ ਕਰਨ ਨੂੰ ਤਿਆਰ ਹਾਂ। ਤੁਸੀਂ ਪੰਜ ਸੱਤ ਸਿੰਘ ਇਕੱਠੇ ਤਾਂ ਹੋਵੋ, ਅਸੀਂ ਸੇਵਾ ਜਿੱਥੇ ਕਹੋਗੇ ਅਸੀਂ ਆਪਣਾ ਤੇਲ ਪਾਣੀ ਫੂਕ ਕੇ ਸੇਵਾ ਕਰਨ ਨੂੰ ਅਸੀਂ ਤਿਆਰ ਹਾਂ। ਅਸੀਂ ਗੱਤਕੇ ਦੀ ਸਿਖਲਾਈ ਸਪੈਸ਼ਲ ਉੱਥੇ ਵੀ ਦਾਂਗੇ ਜੀ, ਜਿੱਥੇ ਸਾਨੂੰ ਫੋਨ ਆਂਦਾ, ਕਾਲ ਆਉਂਦੀ ਆ, ਕੋਈ ਗੱਲ ਨਹੀਂ ਜੀ, ਅਸੀਂ ਉੱਥੇ ਵੀ ਸਿਖਲਾਈ ਦੇਵਾਂਗੇ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ ਜੀ। ਆਪਾਂ ਵੀਰ ਜੀ ਨਾਲ ਗੱਲਾਂ ਬਾਤਾਂ ਕਰ ਲਈਆਂ ਤੇ ਵੀਰ ਜੀ ਜਿਹੜੀ ਕਲਾ ਦੇ ਰਹੇ ਨੇ ਗੱਤਕੇ ਦੀ ਤੇ ਡਰਿੰਕ ਪਿਲਾ ਰਹੇ ਨੇ, ਤੁਸੀਂ ਵੀ ਇੱਥੇ ਆ ਕੇ ਪੀਓ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਡਰਿੰਕ ਕਿੱਦਾਂ ਦੀ ਲੱਗੀ।